ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਨੂੰ 24 ਨਵੰਬਰ 2025 ਨੂੰ ਇੱਕ ਸੂਚਨਾ ਮਿਲੀ ਸੀ ਕਿ ਸੁਰਿੰਦਰ ਸਿੰਘ ਪੁੱਤਰ ਬੰਤਾ ਸਿੰਘ, ਜੋ ਕਿ ਨਿਊ ਬੈਂਕ ਕਲੋਨੀ ਮੁੱਲਾਂਪੁਰ ਦਾਖਾ ਦਾ ਰਹਿਣ ਵਾਲਾ, ਇਹ ਤੇ ਇਹਨਾਂ ਦੀ ਪਤਨੀ ਸਕੂਟਰ ਤੇ ਜਾ ਰਹੇ ਸੀ। ਜਦੋਂ ਇਹ ਜਾ ਰਹੇ ਸੀ ਤਾਂ ਬਾਜ਼ਾਰ ਦੇ ਵਿੱਚ ਇੱਕ ਅਨਨੋਨ ਸ਼ਖਸ ਆਉਂਦਾ ਵਾ, ਜੋ ਕਿ ਮੋਟਰਸਾਈਕਲ ਤੇ ਸਵਾਰ ਸੀ। ਉਸ ਵੱਲੋਂ ਜੋ ਇਹਨਾਂ ਦੀ ਵਾਈਫ ਦੇ ਹੱਥ ਵਿੱਚ ਪਰਸ ਫੜਿਆ ਹੋਇਆ ਸੀ, ਉਸ ਨੂੰ ਖੋਹ ਕੇ ਭੱਜ ਜਾਂਦਾ ਵਾ। ਪਰਸ ਵਿੱਚ ਇਹਨਾਂ ਦੇ ਘਰ ਦੀਆਂ ਜ਼ਰੂਰੀ ਚਾਬੀਆਂ, ਇਸ ਤੋਂ ਇਲਾਵਾ ਇਹਨਾਂ ਦਾ ਇੱਕ ਆਈਫੋਨ ਤੇ 500 ਦੇ ਰੁਪਏ ਕਰੀਬ ਕੈਸ਼ ਰਕਮ ਵੀ ਸੀ। ਇਸ ਤੋਂ ਬਾਅਦ ਅਸੀਂ ਤੁਰੰਤ ਇਹਨਾਂ ਦੇ ਬਿਆਨਾਂ ਤੇ ਇੱਕ ਅਨਨੋਨ ਪਰਸਨ ਦੇ ਖਿਲਾਫ 304 4 BNS ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀ, ਜੋ ਕਿ ਸਨੈਚਿੰਗ ਦੀ ਧਾਰਾ ਵਾ। ਸਾਡੇ SHO ਦਾਖਾ ਤੇ ਟੀਮ ਨੇ ਬੜੀ ਮਿਹਨਤ ਨਾਲ ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਕੇ ਕੁਝ ਹੀ ਦਿਨਾਂ ਦੇ ਵਿੱਚ ਜੋ ਇਸ ਦਾ ਮੁੱਖ ਦੋਸ਼ੀ ਸੀ ਹਰਵਿੰਦਰ ਸਿੰਘ ਪੁੱਤਰ ਸ਼ਿੰਦਰਪਾਲ ਸਿੰਘ, ਜੋ ਕਿ ਹੈਬਿਚੁਅਲ ਅਫੈਂਡਰ ਆ, ਇਸ ਦੇ ਖਿਲਾਫ ਪਹਿਲਾਂ ਵੀ 5-6 ਮੁਕੱਦਮੇ ਦਰਜ ਆ, ਜੋ ਕਿ ਅਲੱਗ-ਅਲੱਗ ਚੋਰੀ, ਸਨੈਚਿੰਗ, NDPS ਦੇ ਦਰਜ ਨੇ। ਸੋ ਇਸ ਦੋਸ਼ੀ ਨੂੰ ਅਸੀਂ ਕਾਬੂ ਕੀਤਾ ਵਾ ਤੇ ਇਸ ਕੋਲੋਂ ਜੋ ਖੋਇਆ ਗਿਆ ਮੋਬਾਈਲ ਫੋਨ ਉਹ ਬਰਾਮਦ ਕਰ ਲਿਆ ਗਿਆ ਵਾ। ਬਹੁਤ ਜਲਦੀ ਇਹਨੂੰ ਕੋਰਟ 'ਚ ਪੇਸ਼ ਕਰਕੇ ਇਸ ਦਾ ਲੰਬਾ ਰਿਮਾਂਡ ਲਿਆ ਜਾਊਗਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੋਲੋਂ ਹੋਰ ਵੀ ਕਾਫੀ ਰਿਕਵਰੀਆਂ ਹੋ ਸਕਦੀਆਂ ਨੇ, ਜੋ ਸਾਡੇ ਕੋਲੋਂ ਪੁੱਛਗਿੱਛ ਦੇ ਵਿੱਚ ਹੋਰ ਵੀ ਕਈ ਵਾਰਦਾਤਾਂ ਮੰਨਿਆ ਵਾ। ਸੋ ਇਹਨਾਂ ਬਾਰੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਸ ਕੋਲੋਂ ਹੋਰ ਰਿਕਵਰੀ ਵੀ ਕੀਤੀ ਜਾਊਗੀ ਤੇ ਹੋਰ ਵੀ ਕਈ ਜੋ ਫੋਨ ਇਸ ਤਰੀਕੇ ਨਾਲ ਖੋਏ ਗਏ ਨੇ ਜਾਂ ਚੋਰੀ ਹੋਏ ਨੇ, ਉਹਨਾਂ ਦੀ ਸਾਨੂੰ ਰਿਕਵਰੀ ਹੋਣ ਦੀ ਪੂਰੀ ਉਮੀਦ ਹੈ। ਬਾਕੀ ਮੈਂ ਆਮ ਲੋਕਾਂ ਨੂੰ ਇਹ ਸਲਾਹ ਦਊਂਗਾ ਕਿ ਅਗਰ ਤੁਹਾਡੇ ਨਾਲ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਤੁਰੰਤ ਪੁਲਿਸ ਦੇ ਧਿਆਨ ਵਿੱਚ ਲੈ ਕੇ ਆਇਆ ਕਰੋ, ਤਾਂ ਕਿ ਅਸੀਂ ਤੁਰੰਤ ਆਪਣੀ ਟੀਮਾਂ ਲਗਾ ਕੇ ਇਹੋ ਜਿਹੇ ਬੰਦੇ ਨੂੰ ਨੱਥ ਪਾਈਏ ਤੇ ਇਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜੀਏ, ਤਾਂ ਕਿ ਜੋ ਅਮਨ ਕਾਨੂੰਨ ਦੀ ਅਵਸਥਾ ਬਣੀ ਰਹੇ ਤੇ ਜੋ ਇਹੋ ਜਿਹੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਉਹ ਸਾਡੇ ਏਰੀਏ ਦੇ ਵਿੱਚ ਨਾ ਹੋਵੇ। Thank you.